ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦੇ ਦਾਨੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਨੰਦੇੜ ਸਾਹਿਬ ਦੀ ਸ੍ਰੀ ਹਜੂਰ ਸਾਹਿਬ ਪਿੰਡ ਜੋਗੇ ਦੇ ਨਗਰ ਚੋਂ ਹਰ ਸਾਲ ਕਣਕ ਅਤੇ ਜੀਰੀ ਦੀ ਸੇਵਾ, ਕੁਛ ਮਾਇਆ ਇਕੱਠੀ ਕਰਕੇ ਦਿੰਨੇ ਹੁੰਦੇ ਅਸੀਂ ਭਾਈ ਨਗਰ ਚੋਂ। ਇਹ ਸਾਡੇ ਨਗਰ ਦੇ ਸਾਰੇ ਸੇਵਾਦਾਰ ਹੈ। ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਮੂਹਰੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਸੰਗਤਾਂ ਨੇ ਤਿਲ ਫੁੱਲ ਭੇਟਾ ਜੋ ਵੀ ਸਰਦਾ ਦਿੱਤੀ ਹੈ, ਸਭ ਦੀ ਲੇਖੇ ਲਾਵੇ, ਤੇ ਜਿਹੜੇ ਸਾਡੇ ਨਗਰ ਦੇ ਇਹ ਸੇਵਾਦਾਰ ਸ੍ਰੀ ਹਜੂਰ ਸਾਹਿਬ ਵਾਸਤੇ ਸੇਵਾ ਇਕੱਠੀ ਕਰਦੇ ਆ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਇਹਨਾਂ ਨੂੰ ਹੋਰ ਵੀ ਚੜ੍ਹਦੀ ਕਲਾ ਨਾਲ ਸੇਵਾਵਾਂ ਕਰਨ ਦੀ ਬਲ ਬੁੱਧੀ ਬਖਸ਼ਣ। ਸੋ ਇਹ ਸਾਡੇ ਨਗਰ ਦੀ ਸੰਗਤ ਹੈ। ਤੋਂ ਸੋ ਅੱਜ ਸੇਵਾ ਇਕੱਠੀ ਕਰਕੇ ਜੋ ਦਿੱਤੀ ਹੈ ਇੱਕ ਸੌ ਛੱਬੀ ਬੋਰੀਆਂ, ਤਰਾਨਵੇਂ ਹਜ਼ਾਰ ਰੁਪਈਆ ਜੋ ਨਗਦ ਰਾਸ਼ੀ ਸਾਡੇ ਨਗਰ ਚੋਂ ਇਕੱਠੀ ਹੋਈ ਹੈ।
ਤਰਾਨਵੇਂ ਹਜ਼ਾਰ।
ਸੋ ਸਾਰੇ ਨਗਰ ਨਿਵਾਸੀਆਂ ਦਾ, ਪਿੰਡ ਜੋਗੇ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਬਾਬਾ ਜੀ ਵੱਲੋਂ, ਜਿਹੜੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਪਾਇਆ। ਸੋ ਸਭ ਦੀਆਂ ਸੇਵਾਵਾਂ ਸੱਚੇ ਪਾਤਸ਼ਾਹ ਪ੍ਰਵਾਨ ਕਰਨ।
ਵਿਖੇ ਰਸਦ ਭੇਜਦੀ ਹੈ, ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਸਾਰੇ ਨਗਰ ਦੇ ਸਿਰ ਤੇ, ਸਾਰੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੱਚੇ ਪਾਤਸ਼ਾਹ ਆਪ ਸੇਵਾ ਕਰਵਾ ਲੇ ਤੇ ਗੁਰੂ ਘਰ ਨਾਲ ਜੋੜ ਕੇ ਰੱਖੇ, ਸਾਰੇ ਨਗਰ ਦਾ ਇਸੇ ਤਰ੍ਹਾਂ ਹੀ ਥਵਾਕ ਬਣਿਆ ਰਹੇ।
ਕਿੰਨੀ ਕੁ ਰਸਦ ਇਕੱਠੀ ਹੋਈ ਹੈ ਜਿਹੜੀ ਇਸ ਵਾਰ?
ਰਸਤ ਤਾਂ ਜੋਗੇ ਦਾ ਰਿਕਾਰਡ ਹੀ ਹੈ ਜੀ, ਜਾਣੀ ਆਪਣੇ ਇਲਾਕੇ 'ਚੋਂ ਸਾਰੇ ਪਿੰਡਾਂ ਦੇ ਵਿੱਚੋਂ ਜੋਗੇ ਦੀ ਰਸਤ ਵੱਧ ਹੁੰਦੀ ਹੈ ਜੀ। ਜਿਵੇਂ ਇਸ ਵਾਰ ਇੱਕ ਸੌ ਛੱਬੀ ਬੋਰੀਆਂ ਕਣਕ ਦੀਆਂ ਹੋ ਗਈਆਂ ਜੀ, ਤਰਾਨਵੇਂ ਹਜ਼ਾਰ ਰੁਪਈਆ ਨਗਦ ਹੋ ਗਿਆ ਜੀ। ਇੱਕ ਪਿੰਡ ਦੇ ਵਿੱਚੋਂ ਏਡੀ ਵੱਡੀ ਸੇਵਾ ਹੋ ਜਾਣੀ ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦੀ ਹੈ। ਬਾਕੀ ਸੱਚੇ ਪਾਤਸ਼ਾਹ ਦਾ ਹੱਥ ਹੈ ਜਿਹੜਾ ਉਹ ਜਾਣੀ ਤੁਹਾਡੇ ਸਾਹਮਣੇ ਸੰਗਤ ਦਾ ਸਬੂਤ ਖੜਾ ਵੀ ਏਡੀ ਵੱਡੀ ਸੰਗਤ ਹਰੇਕ ਪਿੰਡ ਦੇ ਹਿੱਸੇ ਜੁੜਨ ਦੀ ਨਹੀਂ ਆਉਂਦੀ।
ਅੱਗੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨੀ ਨੂੰ ਇਹੀ ਸੁਨੇਹਾ ਦਿੰਦੇ ਆ ਬਈ ਨਸ਼ੇ ਪੱਤੇ ਤਿਆਗ ਕੇ ਵੱਧ ਤੋਂ ਵੱਧ ਸੇਵਾ 'ਚ ਲੱਗੋ। ਸੇਵਾ ਜਦੋਂ ਤੁਸੀਂ ਕਰੋਗੇ ਸੱਚੇ ਪਾਤਸ਼ਾਹ ਭਾਗ ਲਾ ਦਿੰਦਾ। ਮੂਹਰਲਾ ਜਿਹੜਾ ਟਾਈਮ ਹੈ ਉਹ ਹੁਣ ਇਹ ਬਜ਼ੁਰਗ ਨੇ ਸਾਰੇ, ਇਹਨਾਂ ਤੇ ਮਹਾਰਾਜ ਦੀ ਕਿਰਪਾ ਹੋਣ ਕਾਰਨ ਹੀ ਇਹ ਏਡੀ ਵੱਡੀ ਸੇਵਾ ਕਰਦੇ ਨੇ। ਕਿੱਥੇ ਨੌਜਵਾਨੀ ਇਹਨਾਂ ਦੇ ਨਾਲ ਜੁੜੇ, ਆਪਦੇ ਪਿੰਡ ਦਾ ਨਾਂ ਇਵੇਂ ਜਿਵੇਂ ਚਮਕਾਵੇ। ਜਿਵੇਂ ਇਹਨਾਂ ਨੇ ਜੋ ਬੂਟਾ ਲਾਤਾ ਉਹਨੂੰ ਇਹ ਵੱਧ ਤੋਂ ਵੱਧ ਪਾਣੀ ਪਾਉਣ, ਨੌਜਵਾਨ ਵੱਧ ਤੋਂ ਵੱਧ ਇਹਨਾਂ ਦੇ ਨਾਲ ਜੁੜਨ, ਗੁਰੂ ਘਰ ਨਾਲ ਜੁੜਨ।
ਜੈਕਾਰਾ ਲਾਓ। ਇੱਕ ਮਿੰਟ, ਜਦੋਂ ਕਿਹਾ ਹੋਵੇ।